ਹਾਂਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਆ। ਤੇ ਇਹ ਵੀ ਵਲੌਗ ਜੀ ਜਿਹੜਾ ਹੈਗਾ ਆ, ਮੈਂ ਕੱਲ ਕੱਢਿਆ ਸੀਗਾ, ਮਤਲਬ ਦੋ ਵਲੌਗ ਮੈਂ ਇਕੱਠੇ ਤਿਆਰ ਕਰ ਲਏ ਸੀ। ਤੇ ਸਿਮਲਾ ਮਿਰਚ ਦੀ ਸਬਜ਼ੀ ਆਪਾਂ ਜਿਹੜੀ ਤੁਹਾਨੂੰ ਪਹਿਲਾਂ ਹੀ ਆਪਾਂ ਕੱਟ ਲਈ ਹੈ ਸਿਮਲਾ ਮਿਰਚ, ਤੇ ਉਹਦੇ ਲਈ ਆਪਾਂ ਜਿਹੜਾ ਹੈਗਾ ਆ ਤੜਕਾ ਕੱਟਣ ਲੱਗੇ ਆ। ਤਿੰਨ ਕੁ ਆਪਾਂ ਪਿਆਜ਼ ਲਏ ਨੇ, 5-6 ਆਪਾਂ ਆਲੂ ਲਏ ਨੇ। ਸਬਜ਼ੀ ਆ ਜਿਹੜੀ ਆਪਾਂ ਕੱਟ ਕੇ ਬਣਾਵਾਂਗੇ ਭਰ ਕੇ। ਜੇ ਤੁਸੀਂ ਕਹੋਗੇ ਵੀ ਭਰ ਸਿਮਲਾ ਮਿਰਚ ਦੀ, ਭਰਵਾ ਸਿਮਲਾ ਮਿਰਚ ਦੀ ਰੈਸਪੀ ਦੇ ਦਿਓ, ਤਾਂ ਆਪਾਂ ਉਹ ਵੀ ਤੁਹਾਨੂੰ ਦੇ ਦਿਆਂਗੇ। ਫਿਲਹਾਲ ਆਪਾਂ ਜਿਹੜੀ ਹੈਗੀ ਆ ਇਸ ਤਰ੍ਹਾਂ ਹੀ ਕੱਟ ਕੇ ਬਣਾ ਲੈਂਦੇ ਆ, ਕਿਉਂਕਿ ਭਰਵਾ ਨਾ ਮੇਥੋਂ ਬਿਨਾਂ ਕੋਈ ਸਿਮਲਾ ਮਿਰਚ ਭਰਵਾ ਖਾਂਦਾ ਨਹੀਂ। ਸਾਡੇ ਭਰਵਾ ਸਿਰਫ ਕਰੇਲੇ ਹੀ ਖਾਧੇ ਜਾਂਦੇ ਆ, ਨਾ ਟਿੰਡੋ ਦੀ ਸਬਜ਼ੀ ਭਰਵਾਂ ਖਾਂਦੇ ਆ ਤੇ ਨਾ ਹੀ ਸਾਡੇ ਖਾਂਦੇ ਹੈਗੇ ਆ ਇਹ ਕੀ ਆਂਦੇ ਹੁੰਦੇ ਆ ਸਿਮਲਾ ਮਿਰਚ ਦੀ। ਸਿਰਫ ਕਰੇਲੇ ਹੀ ਭਰ ਕੇ ਬਣਾਏ ਜਾਂਦੇ ਆ, ਨਾ ਭਿੰਡੀ ਖਾਂਦੇ ਆ ਭਰਵਾ ਸਾਡੇ। ਬਣਾ ਮੈਂ ਲੈਂਦੀ ਆ ਪਰ ਖਾਂਦੇ ਨਹੀਂ ਹੈਗੇ। ਫਿਰ ਮੈਂ ਜਿਹੜੇ ਹੈਗੇ ਆ ਜਦੋਂ ਮੇਰਾ ਜੀ ਕਰੇ ਖਾਣ ਲਈ, ਮੈਂ ਆਪਦੇ ਜੋਗੀ ਫਿਰ ਬਣਾ ਲੈਂਦੀ ਆ। ਤੇ ਪਿਆਜ਼ ਆਪਾਂ ਜਿਹੜੇ ਲੰਬੇ ਹੀ ਕੱਟ ਲੈਣੇ ਆ। ਮੰਮੀ ਹਲੇ ਸਾਡੀ ਆਈ ਨਹੀਂ ਹੈਗੀ, ਟਾਈਮ ਕਾਫੀ ਹੋ ਗਿਆ ਵਾ, 5 ਵੱਜਣ ਵਾਲੇ ਆ, 5 ਵੱਜ ਗਏ ਆ, ਆਉਣ ਵਾਲੇ ਹੀ ਆ ਬਸ, ਬਿੰਦ ਝੱਟ ਤਾਈਂ ਆ ਜਾਣਗੇ। ਆਪਾਂ ਜਿਹੜੀ ਹੈਗੀ ਸਬਜ਼ੀ ਸੁਬਜ਼ੀ ਦੀ ਤਿਆਰੀ ਕਰਕੇ ਰੱਖ ਦੇਣੀ ਆ। ਉਸ ਤੋਂ ਬਾਅਦ ਫਿਰ ਆਪਾਂ ਨੂੰ ਮੈਨੂੰ ਆਣ ਕੇ ਕਹਿਣਗੇ, ਨਹੀਂ ਤਾਂ ਫਿਰ ਜੇ ਨਾ ਕੱਟੀ ਤਾਂ ਕਹਿਣਗੇ ਵੀ ਸਬਜ਼ੀ ਨਹੀਂ ਕੱਟ ਕੇ ਰੱਖੀ ਤੂੰ ਹਾਲੇ। ਤੇ ਵੈਸੇ ਵੀ ਆਪਾਂ ਜਿਹੜਾ ਰੋਜ਼ ਕੰਮ ਕਰਦੇ ਹਾਂ, ਆਪਾਂ ਨੂੰ ਪਤਾ ਹੀ ਹੁੰਦਾ ਹੈ ਨਾ ਆਹ ਕੰਮ ਕਰਨਾ ਆ। ਇਹ ਅਸੀਂ ਸਬਜ਼ੀ ਕੱਲ੍ਹ ਹੀ ਲੈ ਆਂਦੀ ਸੀਗੀ, ਕੱਲ੍ਹ ਦੋ ਸਬਜ਼ੀਆਂ ਲੈ ਆਏ ਸੀ, ਨਾਲੇ ਕੱਦੂ ਦੀ, ਚੱਪਣ ਕੱਦੂ ਦੀ, ਤੇ ਨਾਲੇ ਆਪਾਂ ਇਹ ਲੈ ਆਂਦੀ ਸੀਗੀ ਸਿਮਲਾ ਮਿਰਚ ਦੀ। ਤੇ ਉਹ ਆਪਾਂ ਬਣਾਈ ਸੀ ਮਲਵਈ ਸਟਾਈਲ 'ਚ ਦੁੱਧ ਪਾ ਕੇ ਕੱਦੂ। ਲਓ ਜੀ, ਪਿਆਜ਼ ਆਪਾਂ ਕੱਟ ਲਏ। ਘਿਓ ਜਿਹੜਾ ਮੈਂ ਕੱਢ ਕੇ ਰੱਖਿਆ ਹੀ ਆ, ਕੰਟੇਨਰ ਦੇ ਵਿੱਚ ਭਰਿਆ ਹੀ ਆ। ਹੁਣ ਜਿਹਨੇ ਸਬਜ਼ੀ 'ਚ ਪਾਉਣਾ ਹੋਇਆ ਸਬਜ਼ੀ 'ਚ, ਵੈਸੇ ਸਿਮਲਾ ਮਿਰਚ ਤਾਂ ਪਾਉਣ ਦੀ ਲੋੜ ਨਹੀਂ ਹੁੰਦੀ ਗੀ, ਅਸੀਂ ਦਾਲਾਂ ਵਿੱਚ ਹੀ ਘਿਓ ਪਾ ਕੇ ਖਾਂਦੇ ਹਾਂ, ਸਬਜ਼ੀਆਂ 'ਚ ਨਹੀਂ। ਤੇ ਬਾਕੀ ਹਨਾ ਅਸੀਂ ਜੋਤ ਵੀ ਦੇਸੀ ਘਿਓ ਦੀ ਲਾਉਂਦੇ ਹਾਂ।
ਤੇ ਅੱਜ ਮੈਂ ਕੱਪੜੇ ਵੀ ਨਹੀਂ ਧੋਤੇ ਹੈਗੇ, ਕੱਲ੍ਹ ਵੀ ਨਹੀਂ ਧੋਤੇ, ਅੱਜ ਵੀ ਨਹੀਂ ਧੋਤੇ, 2 ਦਿਨ ਹੋ ਗਏ ਮੈਂ ਕੱਪੜੇ ਵੀ ਨਹੀਂ ਧੋਤੇ। ਪਤਾ ਨਹੀਂ ਕਿਉਂ ਹਨਾ, ਬੁਖਾਰ ਵੀ ਹੈ ਨੀਗਾ, ਫੇਰ ਵੀ ਪਤਾ ਨਹੀਂ ਕਿਉਂ ਸਿਰ ਦਰਦ ਹੋਈ ਜਾਂਦਾ, ਸਰੀਰ ਦੁਖੀ ਜਾਂਦਾ ਵਾ। ਹਾਂ, ਜਿੱਦਾਂ ਬਿਮਾਰ, ਜਿਵੇਂ ਬੁਖਾਰ ਹੋਏ ਤੋਂ ਹੁੰਦਾ ਨਾ, ਇਸ ਤਰ੍ਹਾਂ ਜਿਹਾ ਲੱਗੀ ਜਾਂਦਾ ਆ। ਸਿਹਤ ਜਿਹੀ ਡਾਊਨ ਹੋਈ ਪਈ ਆ। ਕੱਪੜੇ ਤਾਂ ਮੈਂ ਕਿਹਾ ਚਲੋ ਕੱਲ੍ਹ ਨੂੰ ਹੀ, ਹੁਣ ਕੱਲ੍ਹ ਨੂੰ ਤਾਂ ਧੋਣੇ ਹੀ ਪੈਣੇ ਆ, ਕਿਉਂਕਿ ਜ਼ਿਆਦਾ ਫਿਰ ਹੋ ਜਾਣੇ, ਬਾਹਲੇ ਹੋ ਜਾਣੇ ਆ। ਵੈਸੇ ਤਾਂ ਮੈਂ ਨਾਲ ਦੀ ਨਾਲ ਧੋ ਕੇ ਵਧੀਆ ਲੱਗਦਾ ਮੈਨੂੰ, ਨਾਲ ਦੀ ਨਾਲ ਹੀ ਧੋਈ ਜਾਂਦੀ ਹੁੰਦੀ ਹਾਂ। ਪਰ ਹੁਣ ਕੱਲ੍ਹ ਅਸੀਂ ਰਾਏਕੋਟ ਚਲੇ ਗਏ, ਅੱਜ ਉੱਦਾਂ ਹੀ ਸਿਹਤ ਜਿਹੀ ਠੀਕ ਨਹੀਂ ਹੈਗੀ, ਧੋਤੇ ਹੀ ਨਹੀਂ ਗਏ। ਮੱਖੀਆਂ ਜਿਹੀਆਂ ਪਤਾ ਨਹੀਂ ਕਿੱਥੋਂ ਇੰਨੀਆਂ ਆਈਆਂ ਨੇ। ਇਹਨਾਂ ਦੀ ਵੀ ਦਵਾਈ ਬਣਾਉਂਦੇ, ਇਹਨਾਂ ਦਾ ਵੀ ਕਰਦੇ ਆ ਹੱਲ। ਡੈਡੀ ਬਣਾਉਂਦੇ ਹੁੰਦੇ ਆ ਦਵਾਈ ਜੀ, ਪਤਾ ਨਹੀਂ ਕਿਵੇਂ ਜਮਾਂ ਨਹੀਂ ਆਉਂਦੀਆਂ ਉਹਦੇ ਨਾਲ। ਵੈਸੇ ਕਾਲੀ ਫਰਨੈਲ ਦਾ ਪੋਚਾ ਲਾ ਲਵੇ ਨਾ, ਬਿਲਕੁਲ ਨਹੀਂ ਆਉਂਦੀਆਂ। ਅਸੀਂ ਕਾਲੀ ਫਰਨੈਲ ਦਾ ਅੰਦਰ ਲਾਉਂਦੇ ਹਾਂ, ਅੰਦਰ ਸਾਡੇ ਹੈ ਨਹੀਂ ਗੀਆਂ। ਮੈਂ ਇੱਥੇ ਬਹਿ ਗਈ ਬਾਹਰ, ਮੈਂ ਕਿਹਾ ਵੀ ਮਤਲਬ ਅੰਦਰ ਹਨੇਰਾ ਜਿਹਾ ਪੈਂਦਾ ਵਾ ਜਾਲੀਆਂ ਲੱਗੀਆਂ ਕਰਕੇ। ਇੱਥੇ ਬਾਹਰ ਨਾ ਚਾਨਣ ਆ ਤੇ ਬਲੌਗ ਆ ਜਿਹੜਾ ਵਧੀਆ ਆਉਂਦਾ ਆ, ਫਿਰ ਨਾ ਹਨੇਰੇ ਦੇ ਵਿੱਚ ਵਧੀਆ ਨਹੀਂ ਬਣਦਾ ਹੈਗਾ। ਚਲੋ ਜੀ, ਆਪਾਂ ਸਬਜ਼ੀ ਕੱਟ ਲਈਏ, ਫਿਰ ਮਿਲਦੇ ਆ ਤੁਹਾਨੂੰ।
ਮੈਂ ਜੀ ਐਨਕ ਪਤਾ ਨਹੀਂ ਕਿੱਥੇ ਰੱਖ ਲਈ, ਰਾਤ ਪਈ ਪਈ। ਐਨਕ ਜੀ ਜਾਂਦੀ ਜਾਂਦੀ ਕਿੱਥੇ ਰੱਖ ਲਈ?
ਪਤਾ ਨਹੀਂ, ਤੁਸੀਂ ਦੇਖੋ ਕਿੱਥੇ ਰੱਖੀ ਆ।
ਮੈਨੂੰ ਲੱਭਦੀ ਨਹੀਂ ਜੀ।
ਲਓ ਜੀ, ਕੜਾਹੀ ਆਪਣੀ ਬਿਲਕੁਲ ਗਰਮ ਹੋ ਗਈ ਆ ਤੇ ਤੇਲ ਆਪਾਂ ਇਹਦੇ ਚ ਪਾ ਦਿਆਂਗੇ ਕੜਛੀ। ਘੱਟ ਹੀ ਪਾਵਾਂਗੇ ਕੜਛੀ ਤੋਂ, ਕਿਉਂਕਿ ਤੇਲ ਨਾਲ ਪਹਿਲਾਂ ਹੀ ਗਲੇ ਖਰਾਬ ਆ ਜਿਹੜੇ ਹੋਏ ਪਏ ਆ। ਤੇ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲੈਣਾ ਆਪਾਂ। ਅੱਗ ਤਾਂ ਬਹੁਤ ਮੱਚਦੀ ਆ।
ਆਪਾਂ ਤਾਂ ਸਿਲੰਡਰ ਨਹੀਂ ਭਰਾਉਣਾ।
ਅੱਜ ਠੰਡ ਹੋਈ ਪਈ ਆ, ਕਿਤੇ ਮੀਂਹ ਪੈ ਗਿਆ ਲੱਗਦਾ।
ਹੈ ਜੀ। ਬੜੇ ਨੂੰ ਗੱਲਾਂ ਦੇ ਕਰਕੇ ਨਾ ਸਿਲੰਡਰ ਭਰਾਉਣ ਲੱਗੇ। ਸਿੰਦਰ ਤੋਂ ਵੀ ਲੈ ਲੈਣਾ ਆਪਾਂ ਅੱਜ ਪੈਸੇ। ਕੱਢਣੇ ਨਹੀਂ ਤਾਂ ਲੈਣੇ ਆਪਾਂ। ਮੈਨੂੰ 500 ਹੀ ਦੇ ਦੇ।
ਲਈ ਚੱਲੋ।
300 ਦੇ ਦੇ ਪੈਸਾ।
ਲਓ ਜੀ, ਅੱਗ ਬਹੁਤ ਜ਼ਿਆਦਾ ਤੇਜ਼ ਗਰਮ ਹੈਗੀ ਆ ਤੇ ਤੇਲ ਹੈਗਾ ਆਪਣਾ ਗਰਮ ਹੋ ਗਿਆ। ਆਪਾਂ ਪਾਵਾਂਗੇ ਜਿਹਦੇ 'ਚ 1 ਚਮਚ ਜੀਰੇ ਦਾ।
ਚਾਹ ਨਾ ਪੀ।
ਤੇ ਜੀਰੇ ਨੂੰ ਲਵਾਂਗੇ ਭੁੰਨ ਹਲਕਾ ਜਿਹਾ। ਤੇ ਹੁਣ ਪਾ ਦੇਣੇ ਇਹਦੇ 'ਚ ਆਪਾਂ ਪਿਆਜ਼। 2 ਪਿਆਜ਼ ਲਏ ਸੀ ਮੀਡੀਅਮ ਸਾਈਜ਼ ਦੇ, ਲੰਬੇ ਲੰਬੇ ਆਪਾਂ ਕੱਟ ਲਏ। ਠੀਕ ਆ।
ਇਹਨਾਂ ਨੂੰ ਭੁੰਨ ਲੈਂਦੇ ਚੰਗੀ ਤਰ੍ਹਾਂ।
ਚਾਹ ਪਾ
ਚਾਹ ਕਿੱਥੇ ਬਾਲੀ ਹੈ? ਚਾਹ ਤਾਂ ਮੈਂ ਬਾਲੀ ਨਹੀਂ, ਕੋਲੇ ਖੜ ਕੇ ਬਣਾਈ ਐ।
ਤੂੰ
ਮੈਂ ਤਾਂ ਕੋਲੇ ਖੜ ਕੇ ਬਣਾਈ ਐ।
ਮੈਂ ਦੁੱਧ ਮਾਰਦਾ ਮੈਂ ਸਾਰਾ ਭਰ ਦਿੱਤਾ। ਸਾਰਾ ਨੱਕ ਤੇ ਤੈਨੂੰ ਪੈਂਦਾ ਲੈ। ਇਹਦੀ ਤੂੜੀ ਮਰੀ ਪਈ ਆ।
ਮਰ ਗਈ ਹੋਣੀ ਆ ਤੂੜੀ ਵਿਚਾਰੀ
ਜਾਵਾਂਗੇ ਤੇ ਭੱਜ
ਨੱਟਦੀ।
ਪਾਵਾਂਗੇ ਮੈਂ ਖੁੱਲਾ ਦੁੱਧ ਦੁੱਧ ਪਾ ਲਿਆ।
ਵੀਡੀਓ ਨੂੰ ਲਾਈਕ ਕਰ ਦਿਆ ਕਰੋ ਜੀ ਤੇ ਕਮੈਂਟ ਕਰ ਦਿਆ ਕਰੋ। ਤੁਹਾਨੂੰ ਲਾਈਕ ਕਰਦੇ ਨੂੰ ਟਾਈਮ ਨਹੀਂ ਲੱਗਣਾ, ਪਰ ਸਾਨੂੰ ਤੁਹਾਡੇ ਲਾਈਕ ਨਾਲ ਹੌਸਲਾ ਬਹੁਤ ਵੱਡਾ ਮਿਲ ਜਾਣਾ ਹੈ। ਆਪਾਂ ਪਿਆਜ਼ ਆ ਜਿਹੜੇ ਨਾ ਜ਼ਿਆਦਾ ਨਹੀਂ ਭੁੰਨਣੇ ਹੈਗੇ, ਕਿਉਂਕਿ ਆਪਾਂ ਸਬਜ਼ੀ ਬਣਾਉਣ ਲੱਗੇ ਸੁੱਕੀ। ਜਾਣੀ ਆਪਾਂ ਇਹਨਾਂ ਨੂੰ ਮੰਨ ਲਓ 75% ਆਪਾਂ ਭੁੰਨਣਾ, 70। ਤੇ ਹੁਣ ਇਹਦੇ 'ਚ ਪਾ ਦਾਂਗੇ ਆਪਾਂ, ਪਹਿਲਾਂ ਤਾਂ ਮਸਾਲਾ ਪਾ ਦਿੰਦੇ ਹਾਂ ਘਰ ਦਾ, ਜਾਣੀ ਕਿ ਧਨੀਆ, ਜੀਰਾ, ਮਤਲਬ ਉਹ ਹੁੰਦੀ ਹੈ, ਕੀ ਕਹਿੰਦੇ ਨੇ, ਦਾਲਚੀਨੀ, ਇਲਾਇਚੀਆਂ, ਸਾਰਾ ਕੁਝ ਪੀਸਿਆ ਹੋਇਆ ਵਾ ਇਹਦੇ ਵਿੱਚ।
ਗੋਹਾ ਚੱਕ ਲਿਆ ਤੇ ਗੋਹਾ ਭਰ
ਖੜੇ ਮਸਾਲੇ ਜਿਹੜੇ ਪੀਸੇ ਹੋਏ ਆ, ਅੱਧਾ ਕੁ ਚਮਚ ਪਾ ਦੇਣਾ ਆਪਾਂ ਇਹਦੇ।
ਮੁੰਡੇ ਨੂੰ ਨਵਾ ਕੇ ਅਗਲੇ ਐਤਵਾਰ ਨੂੰ।
ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਭੁੰਨ ਲੈਣਾ ਮਸਾਲੇ ਨੂੰ। ਹੁਣ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਅੱਧਾ ਕੁ ਚਮਚ ਲਾਲ ਮਿਰਚ ਦਾ, ਇੱਕ ਚਮਚ ਆਪਾਂ ਪਾ ਦਿਆਂਗੇ ਜੀ ਇਹਦੇ 'ਚ ਹਲਦੀ ਪਾਊਡਰ ਦਾ, 2 ਚਮਚ ਆਪਾਂ ਪਾ ਦਿਆਂਗੇ ਇਹਦੇ 'ਚ ਨਮਕ ਦੇ,
ਸਾਨੂੰ ਦਿੱਤਾ ਉੱਪਰ ਨਹੀਂ ਕਿਆ ਜਲਵਾਣੀ
ਤੇ ਅੱਧਾ ਕੁ ਚਮਚ ਆਪਾਂ ਪਾ ਦਿੰਦੇ ਹਾਂ ਜੀ ਕਾਲੀ ਮਿਰਚ ਦਾ। ਇਹਨਾਂ ਨੂੰ ਵੀ ਆਪਾਂ ਭੁੰਨ ਲੈਂਦੇ ਹਾਂ। ਹੁਣ ਪਾਵਾਂਗੇ ਇਹਦੇ ਵਿੱਚ ਆਪਾਂ ਆਲੂ।
ਆਲੂਆਂ ਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਪਕਾਉਣਾ ਹੈ, ਫੇਰ ਮਿਰਚਾਂ ਜਿਹੜੀਆਂ ਪਾਵਾਂਗੇ ਇਹਦੇ ਵਿੱਚ। ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਪਾ ਕੇ ਆਲੂ ਪਕਾ ਲੈਣੇ ਆਪਾਂ, ਕਿਉਂਕਿ ਮਿਰਚਾਂ ਤਾਂ ਸੌਫਟ ਹੀ ਹੁੰਦੀਆਂ, ਜਲਦੀ ਬਣ ਜਾਂਦੀਆਂ ਨੇ। ਇਹ 'ਚ ਪਾ ਦਿਆਂਗੇ ਆਪਾਂ ਥੋੜ੍ਹਾ ਜਿਹਾ ਲਿਆ ਕੇ ਪਾਣੀ, ਉੱਪਰੋਂ ਲਾ ਦਿਆਂਗੇ ਢੱਕਣ।
ਆ ਢੱਕਣ ਜਿਹਾ ਧੋਣ ਵਾਲਾ ਆਪਣਾ ਇਹਦਾ। ਲੂਣ ਮਿਰਚ ਵਾਲਾ।
ਕਾਹਦਾ?
ਲੂਣ ਮਿਰਚ ਵਾਲਾ ਦੇਖਣਾ ਗੰਦਾ। ਥੱਲੇ ਤਾਂ
ਇਹ ਪਾ ਤਾ ਜੀ ਆਪਾਂ ਇਹਦੇ 'ਚ ਪਾਣੀ।
ਚੱਕ ਗੋਹਾ ਐਂ ਤੇ ਕੀਤਾ ਤੇ ਖਿਲਾਰ ਦਿਆ ਕਰੋ, ਇਕੱਠਾ ਕਰ ਦਿਆ ਕਰੋ ਸਭ।
ਖਿਲਾਰ ਦਿੰਨੇ ਆ, ਕਿੱਥੋਂ ਤੱਕ ਖਿਲਾਰਨਾ?
ਹਾਂ, ਗੋਹਾ ਇਕੱਠਾ ਕਰਿਆ ਕਰੋ, ਜਦੋਂ ਤੱਕ ਕੋਈ ਜਾਣੀ ਨਹੀਂ ਰੜ ਕੇ ਇਕੱਠਾ ਕਰ ਦਿਆ ਕਰ।
ਕਹਿੰਦੇ ਗੋਹਾ ਖਿਲਾਰ ਦੋ ਭਾਈ, ਤੁਹਾਡੀ ਮੰਮੀ ਕਹਿੰਦੀ।
ਆਹੋ, ਗੋਹਾ ਖਿਲਾਰਿਆ ਪਿਆ ਗਾਂ ਇਕੱਠਾ ਕਰ ਦਿਆ ਕਰੋ, ਭਾਰ ਭਾਰ।
ਉੱਪਰ ਦੇ ਦਾਂਗੇ ਆਪਾਂ ਤੇ ਪਲੇਟ ਤੇ ਹੁਣ ਸਬਜ਼ੀ ਨੂੰ ਜਿਹੜਾ ਪੱਕਣ ਦਿੰਨੇ ਆ। ਇਹ ਪਾਵਾਂਗੇ ਇਹਦੇ ਵਿੱਚ ਸਿਮਲਾ ਮਿਰਚ।
ਹਾਂਜੀ, ਤੇ ਬੋਲੀ ਨਹੀਂ
ਲੱਡਾ ਸਾਡਾ ਕੁਤਰਦਾ ਪੱਠੇ, ਆਪੇ ਹੀ ਰੁੱਗ ਲਾਉਂਦਾ, ਆਪੇ ਹੀ ਕੁਤਰਾ ਕਰਦਾ।
ਕਹਿੰਦਾ ਮੈਂ ਕੀ ਖਾਣਾ ਚਾਹਤਾ ਮੈਂ ਸਬਜ਼ੀ
ਐਂ ਪੱਠੇ ਕੁਤਰਨੇ ਚਾਹੀਦੇ ਆ, ਮੋਟਰ ਤੇ ਨਹੀਂ ਕੁਤਰਨੇ ਚਾਹੀਦੇ, ਹੱਥ ਨਾਲ ਕੁਤਰਨੇ ਚਾਹੀਦੇ ਪੱਠੇ।
ਹੈ।
ਇਹ ਦੇਖਿਓ ਆਪੇ ਰੁੱਗ ਲਾਊਗਾ। ਫਿਰ ਇਹਨੇ ਚੱਕ ਕੇ ਸਾਰੇ ਪੱਠੇ ਖੁਰਲੀ 'ਚ ਵੀ ਪਾਉਣੇ ਅੰਦਰ ਕੁਤਰਾ ਕਰਕੇ। ਬਸ ਕਰਤੀ, ਜਿਹੜਾ ਰੁੱਗ ਲਾਇਆ ਉਹੀ ਰਹਿੰਦਾ।
ਮੈਂ ਤਾਂ ਪਾਥੀਆਂ ਜਿਹੀਆਂ ਧਰ ਕੇ ਆ 20 ਰੁਪਏ ਦੇ ਸਬਜ਼ੀ ਦਿੰਦਾ ਫਿਰਦਾ।
ਮੈਂ ਘੰਟਾ ਲਾਊ ਖਤਮ ਕਰਨ ਨੂੰ।
ਲੜਾਕਾ ਫਲਾਨਾ ਬੜਾ ਬੜਾ ਚੀਜ਼ ਦੇਈ ਜਾਂਦੇ।
ਆਹੋ, ਇਹ ਲੜ ਪੈਂਦਾ ਉਹਦੇ ਨਾਲ, ਤਾਂ ਹੀ ਨਹੀਂ ਭਾਈ।
ਉਹ ਕਹਿੰਦਾ ਸੀ, ਉਹ ਕਹਿੰਦਾ ਮੈਨੂੰ ਪਾਗਲ ਬਾਂਦਰ ਆ।
ਆ ਇਹ ਕੁੜੀ ਆਪਣੀ ਵੀ ਤਾਂ ਹੀ ਨਹੀਂ ਇਹਦੇ ਨਾਲ ਖੇਡਦੀ, ਮੁੰਡਾ ਆਪਣਾ ਬਾਹਲਾ ਲੜਾਕਾ।
ਨਹੀਂ, ਉਹ ਅਰਜਨ ਕਹਿੰਦਾ ਸੀ ਪਾਗਲ ਬਾਂਦਰਾਂ ਵਾਂਗੂ ਟੱਪਦਾ।
ਤਾਂ ਟੱਪਦਾ ਬਸ।
ਅਰਜਨ ਕਹਿੰਦਾ।
ਇਹਨਾਂ ਦੀ ਤਾਂ ਲੜਾਈ, ਇਹਨਾਂ ਦੀ ਲੜਾਈ ਹੋਈ ਇਹ ਆ।
ਮੈਂ ਅਰਜਨ ਤਾਂ ਹੀ ਨਹੀਂ ਖੇਲਦਾ।
ਆ ਗਿਰੀਆਂ ਦੇ ਪੈਕਟ ਦੋ ਸੀ ਹਨਾ, ਇੱਕ ਪਾਪੇ ਨੇ ਖਾ ਲਿਆ,
ਉਹ ਹਲੇ ਫੇਰ ਚੁੱਪ ਕਰ ਜਾਂਦਾ, ਅੱਜ ਖਰਾਬ ਆਪਣਾ ਹੁੰਦਾ।
ਇੱਕ ਤੂੰ ਲੈ ਲਿਆ ਹੈ, ਘੰਟਾ ਲਾ ਕੇ ਖਾਏਗਾ।
ਜਾਂ ਘੰਟਾ ਲਾਉ, ਜਾਂ ਘੰਟਾ ਲਾਉ।
ਆ ਤੰਨੂ ਬਾਬਾ ਖੇਡਦੀ ਰਹਿੰਦੀ, ਤੰਨੂ ਨੂੰ ਵੀ ਕੁੱਟ ਦਿੰਦਾ ਹੈ ਵਿਚਾਰੀ ਨੂੰ।
ਇੱਥੇ ਆ ਦੋ ਪੈਕਟ ਸੀਗੇ ਤੇ ਗਿਰੀਆਂ ਦੇ ਪਏ, ਚੱਕ ਲਏ।
ਇੱਕ ਸਿੰਦਰ ਖਾ ਗਿਆ ਡੈਡੀ ਤੇ ਇੱਕ ਜਸਨੇ ਨੇ ਲੈ ਲਿਆ।
ਇੱਕ ਮਿੰਟ ਤੇ ਸਿਮਰੇ 60 ਰੁਪਏ ਖਾਣੇ ਕਰਿਆ, 60 ਰੁਪਏ ਕਰਿਆ, 60 ਰੁਪਏ,
ਤੁਹਾਨੂੰ ਸ਼ਰਮ ਨਹੀਂ ਆਉਂਦੀ? ਇੱਕ ਮਿੰਟ 'ਚ 60 ਰੁਪਏ ਖੜੇ ਕਰਤੇ ਆ ਦੁਕਾਨ ਤੇ।
ਇਹਦੇ
60 ਰੁਪਏ ਕਰਿਆ ਮਿੰਟਾਂ ਮਿੰਟਾਂ 'ਚ।
ਇਹ ਦਾਦੇ ਪੋਤੇ ਨੇ ਸਕੀਮ ਲਾਈ ਪਹਿਲਾਂ ਤਾਂ ਵੀ ਕੀ ਕੀ ਲੈ ਕੇ ਆਉਣਾ ਦੁਕਾਨ ਤੋਂ। ਪਹਿਲਾਂ ਇਹ ਬਿਨਾਂ ਕਾਪੀ ਤੋਂ ਚਲਿਆ ਗਿਆ, ਉਹਨੂੰ ਦਿੱਤਾ ਨਹੀਂ, ਕਹਿੰਦਾ ਕਾਪੀ ਲੈ ਕੇ ਆ।
ਆਹੋ, ਫਿਰ ਮੈਂ ਕਿਹਾ ਭਾਈ ਤੂੰ ਪੜ੍ਹਦਾ ਨਹੀਂ।
ਫਿਰ ਇਹ ਕਾਪੀ ਲੈ ਕੇ ਗਿਆ। ਫਿਰ ਇਹਨਾਂ ਨੇ 60 ਰੁਪਏ ਦਾ ਸਮਾਨ ਲਿਆਂਦਾ ਖਾਣ ਪੀਣ ਨੂੰ, ਭੁਜਗਾ ਲਿਆਏ ਆ, ਗਿਰੀਆਂ ਲਿਆਏ, ਹੋਰ ਪਤਾ ਨਹੀਂ ਕੀ ਟੌਫੀਆਂ ਟਾਫੀਆਂ ਲਿਆਏ ਆ।
ਡੈਰੀ ਵਾਲੇ ਕੈਨੀ ਜੇ ਵੰਡੀ ਜਾਂਦੇ ਤੱਕ ਆਪਾਂ ਨੂੰ ਦਿੱਤੀ ਨੀ ਭੈਣ ਨੇ।
ਅੱਜ ਉਹਨਾਂ ਨੇ ਆਹੋ ਗਿਫਟ ਵੰਡੇ ਆ ਕਈਆਂ ਡੈਰੀ ਵਾਲਿਆਂ ਨੇ, ਉਹ ਫਿਰ ਜਿਹੜੇ ਦੁੱਧ ਪਾਉਂਦੇ ਉਹਨਾਂ ਨੂੰ ਦਿੱਤੇ,
ਉਹ ਨਹੀਂ ਦਿੱਤਾ, ਨਹੀਂ ਦਿੱਤਾ ਦੁੱਧ ਪਾਉਂਦਿਆਂ ਨੂੰ। ਉਹ ਜਿਹੜੀ ਜਿੰਨਾ ਜ਼ਿਆਦਾ ਦੁੱਧ ਪਿਆ ਉਹਨਾਂ ਨੂੰ ਵੰਡੇ ਆ। ਇੱਕ ਪੀਤੇ ਨੂੰ ਕੈਨੀ ਮਿਲੀ ਆ ਤੇ ਇੱਕ ਨਾ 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 ਰਾਵਲ ਕੇ ਰੋਣੀ ਉਹਨੂੰ ਮਿਲੀ ਆ, ਹਾਕਮੀ ਨੂੰ ਮਿਲੀ ਆ ਇੱਕ।
ਹਾਂ, ਇੱਕ ਰਾਵਲ ਕਿਆ ਲੈ,
ਜਿਹੜੇ ਰੋਜ਼ ਦਾ 10-15 ਕਿਲੋ ਦੁੱਧ ਪਾਉਂਦੇ ਆ।
ਜਾਂ ਜਿਹੜੇ ਪਹਿਲਾਂ ਪ੍ਰਧਾਨ ਸੀਗੇ, ਜਿਵੇਂ ਆਹ ਸੀਗੇ ਟੈਡੀ ਸੀਗਾ, ਟੈਡੀ ਪ੍ਰਧਾਨ ਸੀਗਾ, ਉਹਨੂੰ ਮਿਲੀ ਆ।
ਉਹ ਤਾਂ ਮਰ ਗਿਆ।
ਸਿਹਾਰਾ ਸੀ, ਉਹਨਾਂ ਨੂੰ ਮਿਲੀ
ਉਹ
ਹੈ ਜਗ੍ਹਾ ਸੀ
ਆ।
ਆਏ ਆ ਨਾ ਜਿਨ੍ਹਾਂ ਨੇ 10-15 ਕਿਲੋ ਦੁੱਧ ਪਾਉਂਦੇ ਰਹੇ ਜਿਹੜੇ, ਉਹਨਾਂ ਨੂੰ ਪਾ ਦਿੱਤੇ ਆ।
ਟੈਡੀ ਸੀ ਬਾਈ ਰੱਖਿਓ ਹੈ।
ਨਹੀਂ ਨਹੀਂ, ਉਹਨੇ ਬਾਕੀ ਉਹਨੂੰ ਦਿੱਤੀ, ਬਾਕੀ ਸਾਰੇ ਬੈਠੇ ਰਹੇ, ਬਾਕੀ ਕਿਹਨੂੰ ਦਿੱਤੀ ਆ ਉਹਨਾਂ ਨੇ? ਉਹਨਾਂ ਨੂੰ ਪ੍ਰਧਾਨਾਂ ਨੂੰ ਦਿੱਤੀ ਆ ਭੈਣ ਦੇ, ਪੁਰਾਣੇ ਜਿਹੜੇ ਮਰੇ ਹੋਏ ਆ ਉਹਨਾਂ ਨੂੰ ਦੇਤੀ ਭੈਣ ਦੇ ਖਸਮ ਨੇ।
ਮਰੇ ਹੋਏ ਤੇ ਚਾਹ ਪਾਣੀ ਪੀਣੀ ਲੈ
ਕਰਨਾ ਹੁਣ
ਕਾਈ ਲੈ ਜਾ, ਚੱਕ ਕੇ ਨਾਲ ਲੈ ਜਾ, ਨਾਲ ਚੱਕ ਕੇ ਲੈ ਜਾ।
ਖਾ ਲਾ, ਖਾ ਲਾ, ਖਾ ਲਾ। ਸਹੀ ਨਹੀਂ ਕੈਮਰਾ,
ਕੀ ਚੱਕ ਲਿਆ।
ਮੈਨੂੰ ਕੱਟਣੀ ਹੀ ਪੈਣੀ। ਲਓ ਜੀ, ਸਬਜ਼ੀ ਪੱਕਦੀ ਨੂੰ ਆਪਣੀ ਨੂੰ ਹੋ ਗਿਆ ਕਾਫੀ ਟਾਈਮ
ਐ ਤਾਂ ਘੱਟ ਖਾਣਾ, ਐਵੇਂ ਤਾਂ ਖਾਂਦਾ ਨਹੀਂ ਕੋਈ।
ਕਰਦਾ ਬੰਦ ਕਰਦਾ
ਇਸ ਤਰ੍ਹਾਂ ਸਾਫ ਕਰ ਲਈ
ਤੇ
ਦੁੱਖੀਆਂ ਕਹਿ ਦਿੰਦਾ
ਟੇਬਲ ਤੇ।
ਪਾਣੀ ਦੇਖੋ ਜਮਾ ਸੁੱਕ ਗਿਆ ਆ ਆਲੂਆਂ ਦੇ ਵਿੱਚੋਂ ਤੇ ਆਲੂ ਆਪਣੇ ਬਿਲਕੁਲ ਪੱਕ ਕੇ ਤਿਆਰ ਨੇ।
ਤੇਰੀ ਹਰੇਕ ਨਾਲ ਕੰਧ ਖੜੀ ਹੁੰਦੀ ਹੈ ਤੇ ਹਰੇਕ ਨਾਲ ਕੰਧ ਖੜੀ ਹੁੰਦੀ ਹੈ।
ਤੇ ਹੁਣ ਇਹਦੇ ਵਿੱਚ ਪਾ ਦਾਂਗੇ ਜੀ ਸਿਮਲਾ ਮਿਰਚ। ਸਿਮਲਾ ਮਿਰਚ ਜਿਹੜੀ ਆਪਾਂ ਚੰਗੀ ਤਰ੍ਹਾਂ ਲਈ ਆ ਧੋ।
ਉਹਦੇ ਮਾਰੇ ਮੈਂ ਲਾਈਟਾਂ ਦਾ ਉੱਤੇ ਚੜਿਆ ਚੜੀ ਫਿਰਦਾ, ਛਿੱਤਰ ਚੱਕ ਲੈ ਨਹੀਂ ਲੋਕਾਂ ਨਾਲ ਤਾਰ ਤੋੜੂਗਾ।
ਕਿਸ ਤਰ੍ਹਾਂ
ਮੂੰਹ ਹੱਥ ਧੋਇਆ ਫਿਰਦਾ।
ਸੂਰੇ ਵਾਲੀਆਂ ਆਦਤਾਂ ਭੈਣ ਚੋਦ ਦੀਆਂ, ਸੂਰੇ ਵਾਲੀਆਂ, ਸੂਰੇ ਵੀ ਭੈੜੇ ਭੈਣ ਦੇ, ਸੂਰੇ ਵੀ
ਉਹ ਬਸ ਕਰੋ।
ਕਿਸੇ ਦਿਨ ਮੈਂ ਕੁੱਟਣਾ ਬਹੁਤ ਆ ਅੰਦਰ ਵਾੜ
ਆਦਤ
ਮਿਲੀ ਆ
ਉਹ ਵੀ ਨਹੀਂ ਕਰਦਾ।
ਉਹ ਆਖਾ ਲਿਆ ਦੇ
ਲਓ ਜੀ, ਮਿਰਚਾਂ ਆਪਾਂ ਸਾਰੀਆਂ ਇਹਦੇ ਵਿੱਚ ਪਾ ਦੇਣੀਆਂ ਚੰਗੀ ਤਰ੍ਹਾਂ ਧੋ ਕੇ।
ਲੈ ਦੋ ਤਲਾਕ
ਉਹਨਾਂ ਨੂੰ ਮਿਲੀ ਆ।
ਵਾਹ ਵਾਹ।
ਕੀ ਪਾਇਆ?
ਇੱਕ ਬੁੜੀ ਨੇ ਵਾਲੇ ਲੈਕਚਰ ਕੀਤਾ ਬੱਸ 'ਚ ਬੈਠੇ
ਪਾਣੀ ਪਾ ਕੇ, ਦੁੱਧ ਪਾ ਕੇ, ਖੰਡ ਪਾਈ ਆ।
ਲੈਚਕਰ ਹੁੰਦਾ ਕਿ ਲੈਕਚਰ ਹੁੰਦਾ?
ਲੈਕਚਰ, ਕਹਿੰਦੀ ਰੱਬ ਦਾ ਨਾਂ ਲਿਆ ਕਰੋ ਨਾ।
ਮੈਂ ਚਾਹ ਨਹੀਂ ਬਣਾਈ।
ਮੇਰਾ ਜੀ ਭਲਾ ਰੱਬ ਦਾ ਨਾਂ ਲੈਂਦੀ ਨਾ ਹੋਵੇ, ਇੱਥੇ ਲੈਕਚਰ ਲੈਂਦੀ ਮੈਂ ਕਿਹਾ ਬੈਠੀ
ਪਹਿਲੇ ਪਾਣੀ ਪਾਈਦਾ, ਚਾਹ ਪਾਈ ਦੀ ਆ,
ਗਿਆਨ ਵੰਡਣ ਲੱਗ ਜਾਂਦੇ।
ਕਹੀ ਚੱਲ।
ਖੰਡ ਪਾਈ ਦੀ ਆ, ਗੈਸ ਪੈਂਦੀ ਆ।
ਮੈਂ ਕਿਹਾ ਤੂੰ ਦੂਜੀਆਂ ਸਵਾਰੀਆਂ ਨੂੰ ਕਾਹਤੋਂ ਹੈਰਾਨ ਕਰਦੀ ਐ? ਮੈਂ ਕਿਹਾ
ਬਸ ਕਿੱਧਰ ਗੇਟ ਕਰੀ ਜਾਂਦਾ, ਬੱਕਰੀ ਵੱਜਣ ਗਿਆ ਤੇ ਦੁੱਧ ਪਾ
ਲੈ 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 ਚੌਲ
ਕਰਨੀ ਤਾਂ ਅਗਲੇ ਨੇ ਆਪਦੀ ਮਰਜ਼ੀ ਹੁੰਦੀ।
ਕੇ ਗੈਸ ਬੰਦ ਕਰ ਦਿੰਦਾ।
ਚੌਲ ਪਏ ਆ, ਦੇਗ ਲੈ ਲਈ ਬਾਬੇ।
ਮੈਂ ਵੀ ਪਹਿਲੇ ਦੇਖੀ, ਪਾਣੀ ਪਾਇਆ, ਦੁੱਧ ਪਾਇਆ, ਖੰਡ ਪਾਈ ਤੇ ਚਾਹ ਪੱਤੀ ਪਾਈ ਪਾਪੇ ਦੀ।
ਦੋ ਤਲਾ।
ਲੈ ਨਹੀਂ ਮੰਨੀ।
ਲਓ ਜੀ, ਆਪਾਂ ਸਾਰਾ ਜਿਹੜਾ ਇਹ ਮਿਕਸ ਕਰ ਦਿਆਂਗੇ ਤੇ ਮਿਰਚਾਂ ਨੂੰ ਜਿਹੜਾ ਚੰਗੀ ਤਰ੍ਹਾਂ ਆਪਾਂ ਲਵਾ ਲਾਂਗੇ ਸੇਕ।
ਮੈਨੂੰ ਨਹੀਂ ਬਣਾਈ। ਜਦ ਮੇਰੇ ਤਰੀਕੇ ਨਾਲ ਮੈਨੂੰ ਬਣਾਈ।
ਬਹੁਤ ਬੰਦ ਪਿਆ।
ਠੀਕ ਆ, ਮੈਨੂੰ ਤਰੀਕੇ ਨਾਲ ਮੇਰੇ ਤਰੀਕੇ ਨਾਲ ਬਣਾ।
ਸਾਫ।
ਕੀ ਬਣਾਉਂਦਾ ਹੁਣ?
ਕੌਫੀ ਬਣਾਊਗਾ।
ਚਾਹ।
ਖੜੀਆ ਕਰ, ਖੜੀਆ ਕਰ, ਦਾਮ ਖਰਚੂ, ਖੜੀਆ ਕਰ, ਖੜੀਆ ਕਰ ਆਰਾਮ ਨਾਲ।
ਚੱਲ ਪਾ ਪਾਣੀ।
ਮੰਮੀ, ਠੰਡੇ ਦੁੱਧ 'ਚ ਨਾ ਬਣਾ ਲਵੇ ਕੌਫੀ, ਬਿਮਾਰ ਹੋ ਜਾਣਾ ਇਹਨੇ।
ਰੱਖ ਗੈਸ ਔਨ।
ਮੈਂ ਦੁੱਧ ਪਾ ਲਾ। ਘੁੱਟ ਦੁੱਧ ਦੇ ਪਾ ਕੇ ਤੇ ਵਿੱਚ ਖੰਡ ਜੀ ਪਾ ਕੇ ਤੇ ਦੇ।
ਖੰਡ।
ਲਓ ਜੀ, ਹੁਣ ਮਿਰਚਾਂ ਨੂੰ ਆਪਾਂ ਥੋੜਾ ਜਿਹਾ ਸੇਕ ਲਵਾ ਲਈਏ ਤਾਂ ਕਿ ਜਿਹੜੀਆਂ ਪੱਕ ਜਾਣ।
ਮਾੜੀ ਜਿਹੀ ਤੂੰ ਆ ਚੌਲ ਖਾ ਲੈ, ਤੇਰੇ ਚੌਲ ਪਏ।
ਮੈਂ ਪਾਣੀ ਨਾ ਪਾਈ
ਨੀਲਾ ਸੋਹਣਾ ਖੋਲ ਕੇ।
ਖੰਡ ਹੈ ਹੀ ਨਹੀਂ ਉੱਥੇ ਪਾਉਣੀ।
ਅਨ ਪਾ ਚਾਹ ਪੱਤੀ।
ਆ ਪੱਤੀ ਆ ਆਪਦੀ ਪਾ ਲਈ, ਮੈਂ ਆਪਦੀ ਪਾ ਲਾ।
ਇਹ ਪਿਓ ਪੁੱਤ ਬਣਾਉਂਦੇ ਆ ਚਾਹ। ਚਾਹ ਦਾ ਟਾਈਮ ਦੇਖ ਲਓ, 7 ਵਜੇ ਹੋਏ ਆ ਸ਼ਾਮ ਦੇ। ਜਿਹੜੇ ਚਾਹ ਬਣ ਰਹੀ ਹੈ ਇਹਨਾਂ ਦੀ ਬਈ।
ਸਾਡਾ ਟਾਈਮ ਹੀ ਆਹ ਹੁੰਦਾ ਜੀ।
ਦੇਖੋ, ਚਾਹ ਧਰੀ ਬੈਠੇ ਆ।
ਦੁੱਧ ਤਾਂ ਪਾਇਆ ਵੀ ਨਹੀਂ।
ਖੜ ਜਾ, ਖੋ ਜਾ ਮੈਂ।
ਚੱਲ ਲੈ, ਉਬਲਦੀ ਆ ਜੇ, ਉਬਲ ਲੈਣ ਦੇ ਉਹਨੂੰ।
ਦੋਨਾਂ ਨੇ ਪੀਣੀ ਆ?
ਪਾਪੇ ਨੇ ਤਾਂ ਬਣਾ ਲਈ। ਚੱਜ ਨਾਲ ਮੈਂ ਆਪਦੀ ਤਰੀਕੇ ਨਾਲ ਬਣਾਉਂ।
ਅੱਛਾ। ਭਾਈ, ਜੇ ਕਿਸੇ ਨੇ ਚਾਹ ਬਣਵਾਉਣੀ ਹੋਈ ਸਾਡੇ ਜਸਨੇ ਨੂੰ ਦੱਸ ਦਿਓ।
ਜਦ ਕਹੂੰ ਉਦੋਂ ਹੀ ਕਹੂੰ ਪਾਈ।
ਬਸ ਹੁਣ ਬਾਹਲਾ ਬਾਹਲਾ ਭਾਇਆ ਕਾਲੀ ਹੋ ਗਈ ਆ।
ਬਾਲਾ ਨਾ ਬੋਲ।
ਹਾਏ ਓਏ, ਬੋਲਦੇ ਨਹੀਂ ਜੋਤੀ ਡੈਡੀ।
ਹਾਂ।
ਪਾਪਾ ਜਲਦੀ ਪਾ।
ਇਹ ਲੱਡੂ ਵਾਂਗੂ ਰਹਿੰਦਾ ਰਹਿੰਦਾ ਕੇ ਰਹਿੰਨ ਰਹਿੰਨ ਕੇ ਪੀਂਦੇ ਆ ਚਾਚਾ ਭਤੀਜਾ ਚਾਹ। ਲਓ ਜੀ, ਚਾਹ ਬਣ ਗਈ ਤੇ ਹੁਣ ਪਾਉਣਗੇ ਗਲਾਸਾਂ 'ਚ। ਗਰਮ ਆ, ਗਰਮ ਆ।
ਆਇਆ ਨਹੀਂ ਹੁੰਦਾ।
ਕਿੱਡੀ ਕਾਹਲੀ ਆ ਦੇਖੋ, ਆਪੇ ਹੀ ਪੁਣੀ ਜਾਂਦਾ ਲੈ।
ਬਸ।
ਇਹ ਡੁੱਲ ਜਾਣੀ, ਬਾਹਰ ਫੜਿਓ। ਨਾਸੀ ਲਾਤਾ ਕੱਪ ਉਹਨੇ।
ਡੁੱਲ ਜੂ ਫਿਰ।
ਓਏ।
ਓਏ, ਡੁੱਲ ਜੂਗੀ।
ਲਓ ਜੀ, ਸਬਜ਼ੀ ਜਿਹੜੀ ਆਪਣੀ ਆ ਤਕਰੀਬਨ ਬਣੀ ਪਈ ਆ। ਕਾਫੀ ਟਾਈਮ ਹੋ ਗਿਆ ਇਹਨੂੰ ਰਿੱਝਦੀ ਨੂੰ।
ਲੈ ਇੱਧਰ।
ਉਹ ਕੀ ਆ?
ਮੈਨੂੰ ਦਾ ਕਰੀਏ।
ਦੇਖੋ ਕਿੰਨੀ ਸੋਹਣੀ ਸਬਜ਼ੀ ਜਿਹੜੀ ਬਣ ਕੇ ਤਿਆਰ ਹੋਈ ਆ। ਤੇ ਬਣ ਕੇ ਬਿਲਕੁਲ ਤਿਆਰ ਆ। ਜੇਕਰ ਤੁਹਾਨੂੰ ਇਹ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।